ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਬਹੁਤ ਧੰਨਵਾਦ ਕਰਦਾ ਹੋਇਆ ਅੱਜ ਇੱਕ ਵਾਰ ਫਿਰ ਹਾਜ਼ਰ ਹੈ ਇੱਕ ਹੋਰ ਪ੍ਰੋਗਰਾਮ ਲੈ ਕੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਇੱਕ ਹੋਰ ਆਰਟਿਸਟ ਦੇ ਨਾਲ ਗੱਲ ਕਰਾਂਗੇ। ਹੰਝੂਆਂ ਦੀ ਤਾਸੀਰ ਦੋਸਤਾਂ ਨਾਲ ਕਿੰਨੀ ਮਿਲਦੀ ਆ, ਉਹ ਖੁਸ਼ੀ ਵੇਲੇ ਵੀ ਆ ਜਾਂਦੇ ਆ, ਗਮੀ ਵੇਲੇ ਵੀ ਆ ਜਾਂਦੇ ਆ। ਖੁਸ਼ੀ ਵੇਲੇ ਖੁਸ਼ੀ ਵੰਡਾਉਣ ਲਈ, ਗਮੀ ਵੇਲੇ ਗਮੀ ਵੰਡਾਉਣ ਲਈ। ਸੋ ਇਸੇ ਲੜੀ ਦੇ ਵਿੱਚ ਆਪਾਂ ਅੱਜ ਖੁਸ਼ ਹੁੰਦੇ ਹੋਏ ਪ੍ਰੀਤ ਕੌਰ ਚਾਹਲ, ਜਿਹੜੇ ਕਿ ਇੱਕ ਆਰਟਿਸਟ ਨੇ, ਉਹਨਾਂ ਨਾਲ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਤੇ ਪ੍ਰੀਤ ਕੌਰ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਡੀ ਸਾਰੀ ਚੈਨਲ, ਤੁਹਾਡੀ ਟੀਮ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਤੁਸੀਂ ਮੈਨੂੰ ਪਤਾ ਪੰਜਾਬ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਖਾਸ ਜਾਂ ਉਹਦੇ ਵਿੱਚ ਪਿੰਡ ਸੀ ਜਿੱਥੇ ਤੁਸੀਂ ਪੈਦਾ?
ਨਹੀਂ ਸਰ, ਮੇਰਾ ਡਿਸਟ੍ਰਿਕਟ ਅੰਮ੍ਰਿਤਸਰ ਆ, ਪਰ ਪਿੰਡ ਟਾਂਗਰਾ ਆ।
ਹਾਂਜੀ, ਟਾਂਗਰਾ ਪਿੰਡ।
ਹਾਂਜੀ, ਅੰਮ੍ਰਿਤਸਰ ਜਦੋਂ ਆਪਾਂ ਬਿਆਸ ਨੂੰ ਜਾਂਦੇ ਹਾਂ ਜਾਂ ਦਿੱਲੀ ਨੂੰ ਜਾਂਦੇ ਹਾਂ, ਰਸਤੇ ਦੇ ਉੱਪਰ ਹੀ ਆ।
ਹਾਂਜੀ,
ਹਾਂਜੀ, ਰੋਡ ਦੇ ਉੱਪਰ ਹੀ ਪਿੰਡ ਪੈਂਦਾ ਹੈ ਟਾਂਗਰਾ।
ਉੱਥੇ ਉੱਥੇ ਫਿਰ ਪੜ੍ਹਾਈ ਕਿੱਥੇ ਕੀਤੀ?
ਪੜ੍ਹਾਈ ਸਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਹੀ ਮੈਂ ਐਮ ਏ ਕੀਤੀ ਪੰਜਾਬੀ 'ਚ ਅਤੇ ਫਿਰ ਬੀ ਐਡ ਕੀਤੀ ਸੀ।
ਹਾਂ ਹਾਂ, ਓਕੇ।
ਹਾਂਜੀ,
ਉੱਥੇ ਕੋਈ ਫਿਰ ਜੌਬ ਤਾਂ ਨਹੀਂ ਕੀਤੀ?
ਜੋਬ ਮੈਂ ਟੀਚਿੰਗ ਕਰਦੀ ਸੀ ਪ੍ਰਾਈਵੇਟ।
ਹਾਂ, ਪ੍ਰਾਈਵੇਟ ਟੀਚਿੰਗ ਕਰਦੇ ਸੀ ਤੇ ਜਾਨੂੰ ਸੱਦਾ ਕੈਨੇਡਾ ਤੋਂ ਆ ਗਿਆ।
ਹਾਂਜੀ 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 ਸੋਚਿਆ ਨਹੀਂ ਸੀ। ਜਿੱਦਾਂ ਮੈਨੂੰ ਬਚਪਨ ਤੋਂ ਸ਼ੌਂਕ ਸੀਗਾ ਕਿ ਮੈਂ ਮਤਲਬ ਉੱਥੇ ਕੁਛ ਕਰਾਂ, ਪੜ੍ਹ ਲਿਖ ਕੇ, ਪੜ੍ਹਨ ਦਾ ਜ਼ਿਆਦਾ ਸ਼ੌਂਕ ਸੀਗਾ, ਪੜ੍ਹ ਲਿਖ ਕੇ ਉੱਥੇ ਕੁਛ ਕਰਾਂ ਜਾਂ ਪ੍ਰੋਫੈਸਰ ਦੀ ਜੋਬ ਲਵਾਂ ਜਾਂ ਇੱਦਾਂ ਕੁਛ, ਪਰ ਜਿੱਥੇ ਤੁਹਾਡਾ ਜਾਂ ਸਦਾ, ਹਾਂਜੀ, ਦਾਣਾ ਪਾਣੀ, ਸਹੀ ਗੱਲ ਆ, ਹਾਂਜੀ।
ਹਾਂ ਜਾਨੂੰ ਸੱਦਾ ਦਾਣਾ ਪਾਣੀ ਦਾ ਕੈਨੇਡਾ ਤੋਂ ਆ ਗਿਆ। ਵਿਆਹ ਦੇ ਬੇਸ 'ਤੇ ਤੁਸੀਂ ਕੈਨੇਡਾ ਆਏ।
ਹਾਂਜੀ
ਇੱਥੇ ਆ ਕੇ ਮਤਲਬ ਅਸੀਂ ਸਾਰੇ ਜਾਣਦੇ ਹਾਂ ਵੀ ਇੱਕ ਵੱਖਰੀ ਹੀ ਦੁਨੀਆ ਦੇ ਵਿੱਚ ਤੁਸੀਂ ਆ ਜਾਂਦੇ ਹੋ।
ਹਾਂਜੀ।
ਇਸ ਤੋਂ ਪਹਿਲਾਂ ਕਿਉਂਕਿ ਤੁਸੀਂ ਆਰਟਿਸਟ ਹੋ, ਸਟੇਜ ਦੇ ਉੱਤੇ ਵੀ ਅਤੇ ਤੁਸੀਂ ਗਾ ਵੀ ਲੈਂਦੇ ਹੋ ਸੋਹਣਾ, ਅਤੇ ਇਹ ਇਹ ਚਿਣਗ ਤੁਹਾਡੇ ਅੰਦਰ ਘਰ ਦੇ ਵਿੱਚ ਪਹਿਲਾਂ ਕੋਈ ਸੀ ਜਾਂ ਆਲੇ ਦੁਆਲੇ ਕੋਈ ਸੀ ਜਿਹਦੇ ਕੋਲੋਂ ਤੁਹਾਡੇ ਅੰਦਰ ਪੈਦਾ ਹੋਈ?
ਇਹ ਸਰ ਬਚਪਨ ਤੋਂ ਜਿੱਦਾਂ ਮੈਨੂੰ ਲੱਗਦਾ ਡੈਡੀ ਤੋਂ ਆਇਆ ਹੈ।
ਹਾਂਜੀ,
ਮੈਨੂੰ ਯਾਦ ਹੈ ਉਦੋਂ ਛੋਟੇ ਹੁੰਦੇ ਸੀ ਅਸੀਂ ਚਾਰ ਪੰਜ ਸਾਲ ਦੇ, ਅਤੇ ਡੈਡੀ ਨੇ ਹੱਥ 'ਚ ਤੂੰਬੀ ਫੜੀ ਹੁੰਦੀ ਸੀ, ਤੂੰਬੀ ਵਜਾਉਂਦੇ ਹੁੰਦੇ ਸੀਗੇ, ਅਤੇ ਉਹਦੇ ਨਹੀਂ ਸਮਝ ਨਹੀਂ ਸੀ ਹੁੰਦੀ ਕਿ ਡੈਡੀ ਕਿਉਂ, ਇੱਕ ਉਹ ਮਿਊਜ਼ਿਕ ਬਹੁਤ ਸੁਣਦੇ ਹੁੰਦੇ ਸੀਗੇ, ਆਰਮੀ 'ਚ ਰਹੇ ਨੇ ਮੇਰੇ ਫਾਦਰ, ਅਤੇ ਜਦੋਂ ਉਹਨਾਂ ਨੇ ਘਰ ਆਉਣਾ ਤਾਂ ਉਹਨਾਂ ਕੋਲ ਤੂੰਬੀ ਹਮੇਸ਼ਾ ਹੁੰਦੀ, ਵਜਾਉਂਦੇ ਹੁੰਦੇ ਸੀ, ਨਾਲੇ ਗੁਣਗੁਣਾਉਂਦੇ ਹੁੰਦੇ ਸੀ, ਗਾਉਂਦੇ ਹੁੰਦੇ ਸੀ, ਸੁਣਦੇ ਵੀ ਹੁੰਦੇ ਸੀਗੇ।
ਅੱਛਾ, ਓਕੇ, ਹੂੰ ਹੂੰ, ਅੱਛਾ, ਹੂੰ ਹੂੰ।
ਅਤੇ ਮੈਨੂੰ ਲੱਗਦਾ ਹੈ ਕਿ ਉਹ ਡੈਡੀ ਦੇ ਥਰੂ ਆਇਆ ਸਾਨੂੰ, ਫਾਦਰ ਦੇ ਥਰੂ।
ਉਹਨਾਂ ਦੇ ਸੰਗੀਤ ਦੇ ਵਿੱਚੋਂ ਉਹ ਤੁਹਾਡੇ ਸਹਿਜੇ ਹੀ ਤੁਹਾਡੇ ਅੰਦਰ ਮਤਲਬ ਇਹ ਆਰਟ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਤੁਸੀਂ ਸਕੂਲਾਂ ਕਾਲਜਾਂ ਦੇ ਵਿੱਚ ਹੀ ਆਪਣੀ ਪਰਫਾਰਮੈਂਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀ।
ਹਾਂਜੀ ਹਾਂਜੀ, ਬਚਪਨ ਤੋਂ ਹੀ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਡਰਾਮਾ ਵਗੈਰਾ ਖੇਡਦੇ ਸੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਮੈਂ ਜਦੋਂ ਛੋਟੀ ਸੀ ਮੈਨੂੰ ਸਮਝ ਨਹੀਂ ਸੀ ਹੁੰਦੀ ਕਿ ਕੀ ਹੁੰਦਾ ਨਾ, ਪਰ ਇੱਕ ਐਕਸਾਈਟਿਡ ਜਿਹੀ ਬੜੀ ਹੁੰਦੀ ਸੀ ਜਦੋਂ ਪ੍ਰੋਗਰਾਮ, ਜਦੋਂ ਸੈਚਰਡੇ ਨੂੰ ਬਾਲ ਸਭਾ ਉਦੋਂ ਕਹਿੰਦੇ ਹੁੰਦੇ ਸੀ ਸਕੂਲਾਂ 'ਚ ਲੱਗਣੀ ਕਿਤੇ।
ਹੂੰ, ਹਾਂ, ਉਦੋਂ ਹੁੰਦੀ ਸੀ ਸਕੂਲਾਂ ਦੇ ਵਿੱਚ।
ਹਾਂਜੀ, ਟੀਚਰਸ ਨੇ ਕਹਿਣਾ ਵੀ ਤੁਸੀਂ ਕਿਸੇ ਨੇ ਗਾਉਣਾ ਆ, ਕੋਈ ਪਰਫੋਰਮੈਂਸ ਕਰਨੀ ਆ, ਅਤੇ ਮੈਂ ਸਭ ਤੋਂ ਅੱਗੇ ਹੁੰਦੀ ਸੀਗੀ।
ਹੂੰ ਹੂੰ ਹੂੰ
ਕੋਈ ਸਕਿੱਟ ਸੁਣਾ ਤੀ ਜਾਂ ਗਾ ਤਾ ਜਾਂ ਇੱਦਾਂ।
ਹੂੰ
ਅਤੇ ਫਿਰ ਕਾਲਜ ਵਿੱਚ ਵੀ ਇੱਦਾਂ ਹੀ ਰਿਹਾ,
ਹੂੰ
ਨਿੱਕੀਆਂ ਨਿੱਕੀਆਂ ਸਕਿੱਟਾਂ ਕਰ ਦੇਣੀਆਂ ਇੱਦਾਂ ਹੈ ਨਾ।
ਹੂੰ ਹੂੰ
ਅਤੇ ਹਾਂਜੀ, ਮੈਨੂੰ ਬਸ ਇਹ ਜਿਹੜਾ ਇੱਕ ਦੁੱਖ ਰਹੂਗਾ ਕਿ ਜਦੋਂ ਉੱਥੇ ਪਿੰਡਾਂ ਦੇ ਵਿੱਚ ਪਿੰਡਾਂ 'ਚ ਆਪਣਾ ਜ਼ਿਆਦਾ ਸਕੋਪ ਨਹੀਂ ਹੁੰਦਾ ਕੋਈ ਸਿੱਖਣ ਨੂੰ, ਕਰਨ ਨੂੰ।
ਹਾਂਜੀ। ਹੂੰ
ਸ਼ੌਂਕ ਬੜਾ ਸੀ ਪਰ ਉਹ ਮੈਨੂੰ ਮਿਲਿਆ ਨਹੀਂ ਕਿ ਜਿੱਦਾਂ ਮੈਂ ਥੀਏਟਰ ਕਰ ਸਕਾਂ ਜਾਂ ਮੈਂ ਕਿਤੇ ਐਕਟਿੰਗ ਸਿੱਖ ਸਕਾਂ, ਹੈ ਨਾ।
ਹੂੰ
ਉਹ ਮੇਰੇ ਮਨ 'ਚ ਹਮੇਸ਼ਾ ਰੀਝ ਰਹਿੰਦੀ ਸੀਗੀ ਕਿ ਮੈਨੂੰ ਮੈਂ ਅੱਗੇ ਜਾਣਾ ਚਾਹੁੰਦੀ ਹਾਂ, ਅੱਗੇ ਵਧਣਾ ਚਾਹੁੰਦੀ ਹਾਂ, ਪਰ
ਹੂੰ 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 ਹੂੰ। ਉੱਥੇ ਉੱਥੇ ਤੁਸੀਂ ਵੱਡੇ ਲੈਵਲ ਤੇ ਨਹੀਂ ਕਰ ਸਕੇ, ਹਾਂ, ਪਰ ਕੈਨੇਡਾ ਵਿੱਚ ਆ ਕੇ ਤੁਹਾਨੂੰ ਮੌਕਾ ਮਿਲਿਆ।
ਵੱਡੇ ਲੈਵਲ 'ਤੇ ਨਹੀਂ ਕਰ ਸਕੀ। ਹਾਂਜੀ ਹਾਂਜੀ, ਪਹਿਲਾਂ ਤਾਂ ਲੱਗਾ ਨਹੀਂ ਵਧੀਆ ਕਿ ਨਹੀਂ ਹੈ ਨਾ ਵੀ ਕਿੱਥੇ ਚੱਲ ਚੱਲੇ ਹਾਂ।
ਹਾਂ ਹਾਂ, ਉਹ ਸਾਰਿਆਂ ਨੂੰ ਹੀ ਜਦੋਂ ਜੇ ਇਮੈਜੀਨੇਸ਼ਨ ਜਿਹੜਾ ਹੁੰਦਾ, ਜਦੋਂ ਰਿਐਲਿਟੀ ਨਾਲ ਟੱਕਰਾ ਹੁੰਦਾ, ਫਿਰ ਪਤਾ ਲੱਗਦਾ ਵੀ ਇਹ ਕੀ ਚੀਜ਼ ਆ, ਹੈ ਨਾ।
ਹਜੇ ਤੱਕ ਵੀ। ਹਾਂਜੀ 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 ਜੀ, ਸਹੀ ਗੱਲ ਆ। ਹਾਂਜੀ ਹਾਂਜੀ, ਫਿਰ ਪਤਾ ਲੱਗਦਾ। ਸਹੀ ਗੱਲ ਆ। ਪਰ ਜਦੋਂ ਹੁਣ ਮੈਨੂੰ ਇੱਥੇ ਆ ਕੇ ਮੌਕਾ ਮਿਲਿਆ ਜੋ ਮੈਂ ਚਾਹੁੰਦੀ ਸੀਗੀ ਨਾ, ਅਤੇ ਪਰ ਮੈਂ ਕਈ ਵਾਰ ਕਹਿੰਦੀ ਹੁੰਦੀ ਹਾਂ ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ।
ਹੂੰ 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 ਹੂੰ
ਬਚਪਨ ਤੋਂ ਸੀ ਪਰ ਚਲੋ ਇਸ ਉਮਰ ਵਿੱਚ ਵੀ ਆ ਗਿਆ, ਚਲੋ ਕੋਈ ਗੱਲ ਨਹੀਂ ਆ।
ਹੂੰ।
ਪਰ ਹੁਣ ਮੈਨੂੰ ਵਧੀਆ ਲੱਗਦਾ ਹੈ ਵੀ ਮੈਂ ਆਪਣਾ ਸ਼ੌਂਕ ਜਿਹੜਾ ਪੂਰਾ ਕਰ ਰਹੀ ਹਾਂ। ਹਾਂਜੀ
ਬਿਲਕੁਲ, ਹਰ ਬੰਦਾ ਜਿਹੜਾ ਜਦੋਂ ਕਿਸੇ ਵੀ ਦੇਸ਼ ਵਿਦੇਸ਼ 'ਚ ਜਾਂਦਾ ਨਾ, ਇੱਕ ਵਾਰ ਤਾਂ ਕਲਚਰ ਸ਼ੌਕ ਦੇ ਵਿੱਚੋਂ ਗੁਜ਼ਰਦਾ।
ਹਾਂਜੀ ਹਾਂਜੀ, ਜ਼ਰੂਰ।
ਉਹ ਬਿਲਕੁਲ ਉਸ ਤਰ੍ਹਾਂ ਹੁੰਦਾ ਜਿਵੇਂ ਆਪਾਂ ਉਹਦੀ ਗੁਲਾਬ ਦੀ ਕਲਮ ਪੱਟ ਕੇ ਇੱਧਰੋਂ ਉੱਧਰ ਲਾਉਂਦੇ ਹਾਂ, ਉਹ ਇੱਕ ਵਾਰ ਤਾਂ ਮੁਰਝਾਉਂਦੀ ਆ, ਅਤੇ ਉਹ ਥੋੜ੍ਹਾ ਸਮਾਂ ਜਿਹੜਾ ਮੁਰਝਾਉਣ ਦਾ ਹੁੰਦਾ, ਉਹਦੇ ਵਿੱਚ ਜਦੋਂ ਉਹਦੀਆਂ ਜੜ੍ਹਾਂ ਲੱਗ ਜਾਂਦੀਆਂ ਨੇ, ਦੁਬਾਰਾ ਫਿਰ ਉਹ ਫੁੱਲ ਟੇਕਣੇ ਸ਼ੁਰੂ ਹੋ ਜਾਂਦੇ ਨੇ।
ਸਹੀ ਗੱਲ ਆ। ਸਹੀ ਗੱਲ, ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ।
ਸੋ ਤੁਸੀਂ ਵੀ ਉਸ ਦੌਰ ਦੇ ਵਿੱਚੋਂ ਲੰਘ ਚੁੱਕੇ ਹੋ ਹੁਣ।
ਹਾਂਜੀ, ਬਿਲਕੁਲ ਬਿਲਕੁਲ।
ਹੁਣ ਤੁਸੀਂ ਦੁਬਾਰਾ ਆਪਣੀ ਆਪਣੀ ਜ਼ਿੰਦਗੀ ਨੂੰ ਪ੍ਰੋਪਰਲੀ ਉਸ ਤਰ੍ਹਾਂ ਜਿਉਣਾ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ,
ਹੁਣ ਬਾਲ ਬੱਚਿਆਂ ਦੇ ਵਿੱਚ ਵੀ ਉਹ ਵੀ ਵਾਹਵਾ ਬਿਜ਼ੀ ਰੱਖਦੇ ਹੋਣੇ ਆ।
ਬਹੁਤ ਰੁਝੇਵਾਂ, ਬਹੁਤ ਜ਼ਿਆਦਾ, ਜਿੱਦਾਂ ਕਹਿ ਲਓ ਬੱਚਿਆਂ ਦੇ ਨਾਲ ਫਿਰ ਇਹ ਵੀ ਟਾਈਮ ਕੱਢਣਾ।
ਹਾਂ
ਮੈਨੂੰ ਸਾਰੇ ਪੁੱਛਦੇ ਹੁੰਦੇ ਤੁਸੀਂ ਇੰਨਾ ਟਾਈਮ ਕਿੱਦਾਂ ਕੱਢ ਲੈਂਦੇ ਆ, ਘਰ ਦਾ ਵੀ ਦੇਖਦੇ ਆ।
ਹਾਂ ਹਾਂ।
ਮੈਂ ਕਿਹਾ ਮੈਂ ਇਹਦੇ ਲਈ ਤਾਂ ਮੈਂ ਕੰਮ ਟਾਈਮ ਕੱਢਣਾ ਹੀ ਕੱਢਣਾ ਆ।
ਇਹ ਇਹ ਕੰਮ ਲੱਗਦਾ ਹੀ ਨਹੀਂ।
ਇਹ ਲੱਗਦਾ ਹੀ ਨਹੀਂ। ਮੈਂ ਕਿਹਾ ਮੈਨੂੰ ਮੈਨੂੰ ਇੱਦਾਂ ਲੱਗਦਾ ਜੇ ਮੈਂ ਇਹ ਨਾ ਨਾ ਕੀਤਾ ਤਾਂ ਮੇਰੀ ਜ਼ਿੰਦਗੀ ਐਵੇਂ ਹੀ ਆ, ਕਿ ਮੈਂ ਫਿਰ ਮੈਨੂੰ ਮੈਨੂੰ ਲੱਗਦਾ ਹੁੰਦਾ ਕਿ ਮੈਂ ਜੀ ਨਹੀਂ ਪਾਊਂਗੀ ਇਹ ਤੋਂ ਬਗੈਰ, ਹੈ ਨਾ, ਜੇ ਮੈਂ ਇਹ ਕੰਮ ਨਾ ਕੀਤਾ।
ਹਾਂ ਹਾਂ ਹੂੰ, ਹੂੰ।
ਤਾਂ ਫਿਰ ਜਦੋਂ ਮੈਂ ਇਹ ਕਰ ਲੈਂਦੀ ਹਾਂ ਤਾਂ ਮੈਨੂੰ ਬੜੀ ਸੈਟਿਸਫੈਕਸ਼ਨ ਜਿਹੀ ਮਿਲਦੀ, ਸੰਤੁਸ਼ਟੀ ਮਿਲਦੀ ਆ।
ਸੰਤੁਸ਼ਟੀ ਮਿਲਦੀ ਹੈ। ਹਾਂ। ਇਹ ਇਹ ਰੂਹ ਅ, ਅ, ਜਿਵੇਂ ਨਾ ਇੱਕ ਰੂਹ ਨੂੰ ਸਕੂਨ ਦਿੰਦੀ ਆ।
ਰੂਹ ਨੂੰ ਸਕੂਨ ਦਿੰਦਾ। ਹਾਂਜੀ
ਹਾਂ, ਤੁਸੀਂ ਅਮ, ਗਾ ਵੀ ਲੈਂਦੇ ਹੋ ਤੇ ਅ, ਮੈਂ ਮੈਂ ਚਾਹੂੰਗਾ ਵੀ ਥੋੜ੍ਹਾ ਮੋਟਾ ਕੁਛ ਤੁਹਾਡੀ ਆਵਾਜ਼ ਦੇ ਵਿੱਚ ਸੁਣਨਾ ਵੀ ਚਾਹਾਂਗੇ।
ਹਾਂਜੀ ਹਾਂਜੀ, ਥੋੜ੍ਹਾ ਬਹੁਤਾ। ਹਾਂਜੀ ਹਾਂਜੀ, ਮੈਂ ਇੱਕ ਘੋੜੀ ਗਾ ਦਿੰਦੀ ਹਾਂ। ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੰਦੇ ਵਾਲ ਸੋਹਣੇ ਦੀਆਂ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਂਦੀ ਆਂ। ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ ਵੇ, ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ ਵੇ, ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਲਟਕੰਦੇ ਵਾਲ ਸੋਹਣੇ ਦੀਆਂ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਂਦੀ ਆਂ।
ਬਹੁਤ ਅੱਛਾ, ਬਹੁਤ ਅੱਛਾ। ਇਹ ਇਹ ਤੁਹਾਡੀ ਤਾਂ ਕਈ ਪ੍ਰੋਫੈਸ਼ਨਲ ਗਾਇਕਾਂ ਨਾਲੋਂ ਬੈਟਰ ਆਵਾਜ਼ ਆ ਔਰ ਤੁਹਾਨੂੰ ਸੰਗੀਤ ਸ- ਇਹਦੇ ਇਹਦੇ ਇਹਦੀ ਵੀ ਸਮਝ ਆ, ਆਵਾਜ਼ ਉੱਤੇ ਥੱਲੇ ਤੁਹਾਡੀ ਸਹੀ ਹੁੰਦੀ ਆ। ਕਦੇ ਪ੍ਰੋਫੈਸ਼ਨਲ ਤੌਰ ਤੇ ਅਮ, ਸੋਚਿਆ ਵੀ ਕੋਈ ਗੀਤ ਰਿਕਾਰਡ ਕਰਵਾਉਣਾ?
ਹਾਂਜੀ ਸਰ, ਮੈਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਐਕਟਿੰਗ ਤੋਂ ਪਹਿਲਾਂ ਮੈਨੂੰ ਗਾਉਣ ਦਾ ਜ਼ਿਆਦਾ ਸੀ। ਫਸਟ ਨੰਬਰ 'ਤੇ ਮੇਰਾ ਸਿੰਗਿੰਗ ਵੱਲ ਜ਼ਿਆਦਾ ਧਿਆਨ ਸੀਗਾ।
ਹਾਂਜੀ ਹਾਂਜੀ ਹਾਂਜੀ।
ਅਤੇ ਪਰ ਉਹੀ ਗੱਲ ਆ ਕਿ ਜਿੱਦਾਂ ਪਿੰਡਾਂ 'ਚ ਆਪਾਂ ਨੂੰ ਮੌਕਾ ਨਹੀਂ ਮਿਲਿਆ ਗਾਉਣ ਦਾ ਜਾਂ ਕਿਤੇ, ਪਰ ਹੁਣ ਮੈਂ
ਹੂੰ। ਖਾਸ ਤੌਰ ਤੇ ਕੁੜੀਆਂ ਨੂੰ ਤਾਂ ਪਿੰਡਾਂ ਦੇ ਵਿੱਚ ਬਹੁਤ।
ਨਹੀਂ, ਪਹਿਲਾਂ ਤਾਂ ਹਾਂਜੀ ਹਾਂਜੀ, ਖਾਸ ਕਰਕੇ ਕੁੜੀਆਂ ਨੂੰ।
ਹਾਂ ਹਾਂ
ਜਦੋਂ ਮੈਂ ਮੈਂ ਕਈ ਵਾਰ ਰੋ ਲੈਂਦੀ ਹੁੰਦੀ ਸੀ ਮੰਮੀ ਕਿ ਮੰਮੀ ਮੈਂ ਸਿੱਖਣਾ ਆ, ਮੈਂ ਗਾਉਣਾ ਆ, ਅਤੇ ਉਹਨਾਂ ਨੇ ਕਹਿਣਾ ਪੁੱਤ ਮੈਂ ਤੈਨੂੰ ਕਿੱਥੇ ਲੈ ਕੇ ਜਾਵਾਂ, ਆਪਾਂ ਇੰਨੇ ਦੂਰ ਪਿੰਡਾਂ 'ਚ ਰਹਿੰਦੇ ਹਾਂ।
ਹਾਂ ਹੂੰ ਹੂੰ
ਅੰਮ੍ਰਿਤਸਰ ਸਾਡੇ ਤੋਂ ਟਵੰਟੀ ਫਾਈਵ ਕਿਲੋਮੀਟਰ ਦੂਰ ਹੁੰਦਾ ਸੀ, ਹੈ ਨਾ, ਉੱਥੇ ਹੀ ਪਤਾ ਨਹੀਂ ਹੈ ਕਿ ਕਿੱਥੇ ਜਾਣਾ, ਕਿੱਥੇ ਬੱਸਾਂ 'ਤੇ ਜਾਣਾ, ਹੈ ਨਾ ਉਦੋਂ।
ਹੂੰ ਹੂੰ।
ਅਤੇ ਉਹ ਵੀ ਵਿਚਾਰੇ ਕਹਿੰਦੇ ਹੁੰਦੇ ਸੀ ਕਿ ਕਿੱਥੇ ਮੈਨੂੰ ਪਤਾ ਹੀ ਨਹੀਂ ਕੁਛ, ਮੈਂ ਕਿੱਥੇ ਲੈ ਕੇ ਜਾਵਾਂ। ਵਿਚਾਰੇ ਭੋਲੇ ਭਾਲੇ ਜਿਹੇ ਹੁੰਦੇ ਸੀ ਆਪਣੇ ਪੇਰੈਂਟਸ, ਹੈ ਨਾ।
ਹਾਂ,
ਅਤੇ ਅੱਜ ਕੱਲ੍ਹ ਤਾਂ ਸਾਰਾ ਕੁਛ ਹੀ ਜਿੱਦਾਂ ਹੋ ਗਿਆ ਅਵੇਲੇਬਲ, ਪਰ ਇਹ ਤਾਂਘ ਜਿਹੀ ਬੜੀ ਰਹੀ ਆ, ਪਰ ਫਿਰ ਵੀ ਵਾਹਿਗੁਰੂ ਨੇ ਬਹੁਤ ਸਾਥ ਦਿੱਤਾ।
ਹੁੰਦਾ ਤੇ।
ਹੁਣ ਮੈਂ ਸਿੱਖ ਰਹੀ ਹਾਂ।
ਹੂੰ।
ਹਾਂਜੀ, ਹੁਣ ਮੈਂ ਸਟਾਰਟਿੰਗ ਤੋਂ ਸਿੱਖ ਰਹੀ ਹਾਂ, ਸਿੰਗਿੰਗ ਦੀਆਂ ਕਲਾਸਿਸ ਲੈ ਰਹੀ।
ਸੰਗੀਤ ਸਿੱਖ ਰਹੇ ਹੋ, ਵੈਰੀ ਨਾਈਸ, ਬਹੁਤ ਅੱਛਾ।
ਹਾਂਜੀ ਹਾਂਜੀ, ਸਿੱਖ ਰਹੀ ਹਾਂ। ਹਾਂਜੀ
ਬਾਕੀ ਤੁਸੀਂ ਅਮ, ਤੁ- ਤੁਹਾਡੇ ਤਾਂ ਸਕਿੱਟ ਬੜੇ ਸੋਹਣੇ ਹੁੰਦੇ ਆ, ਇਕੱਲੇ ਹੀ ਕਰ ਲੈਂਦੇ ਹੋ।
ਹਾਂਜੀ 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 ਹਾਂਜੀ।
ਤੇ ਅਮ, ਬਾਕੀ ਜ- ਮੈਂ ਡਰਾਮੇ ਦੇ ਵਿੱਚ ਜਿਹੜਾ ਤੁਹਾਡਾ ਰੋਲ ਦੇਖਿਆ, ਕਿਆ ਬਾਤ! ਮੈਂ ਮੈਂ ਰੀਅਲੀ ਬਹੁਤ ਪਸੰਦ ਕੀਤਾ ਤੁਹਾਡਾ ਅ, ਡਰਾਮਾ ਹੀ ਬਹੁਤ ਵਧੀਆ ਸੀ, ਪਰ ਉਹਦੇ ਵਿੱਚ ਜਿਹੜਾ ਵਿਸ਼ੇਸ਼ ਤੌਰ ਤੇ ਤੁਹਾਡਾ ਰੋਲ ਬਹੁਤ ਬਹੁਤ natural natural role C.
Thank you, thank you sir, thank you very much.
ਉਹ ਬਹੁਤ ਚੰਗਾ ਲੱਗਿਆ।
ਹਾਂਜੀ
ਤੇ ਬਾਕੀ ਜੋ ਇਸ ਤਰ੍ਹਾਂ ਸਕਿੱਟ, ਕੋਈ ਐਸਾ ਛੋਟਾ ਸਕਿੱਟ ਹੈਗਾ ਜਿਹੜਾ ਤੁਸੀਂ ਅ, ਸਾਡੇ ਨਾਲ ਹੁਣ ਅ, ਸਾਂਝਾ ਕਰ ਸਕੋ?
ਹਾਂਜੀ ਸਰ, ਮੈਂ ਹਾਂਜੀ ਮੈਂ ਹੁਣ ਜੇ ਕੀਤੀ ਸੀਗੀ, ਦੋ ਤਿੰਨ ਦਿਨ ਹੋਏ ਆ ਪਾਈ ਆ ਇੱਕ, ਜਿੱਦਾਂ ਗੋਰੀ ਆ ਅਤੇ ਗੋਰੀ ਦੀ ਦੇਸਣ ਦੇ ਨਾਲ, ਜਿੱਦਾਂ ਗੋਰੀ ਜਾਂਦੀ ਆ ਪੰਜਾਬ 'ਚ ਅਤੇ ਉਹ ਕਿੱਦਾਂ ਗੱਲਬਾਤ ਕਰਦੀ ਆ।
ਅ, ਹਾਂਜੀ। ਅੱਛਾ ਅੱਛਾ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਆ ਜਾ, ਆ ਜਾ, ਸਿਟ ਸਿਟ ਸਿਟ।
ਹਾਂ
ਇਹ ਮੇਰੀ ਦਰਾਣੀ ਦੀ ਜੀ ਨੂੰਹ ਆਏ, ਗੋਰੀ ਆ, ਇੰਗਲੈਂਡ ਤੋਂ ਆਈ, ਇੰਗਲੈਂਡ ਤੋਂ।
ਹਾਂ ਹਾਂ
ਸਿਟ ਸਿਟ ਸਿਟ।
ਅੱਛਾ,
ਚਾਹ ਚਾਹ ਫਿਨਿਸ਼, then मैं आती हूँ वहाँ पे। ਓਕੇ ਓਕੇ, ਪੀ ਲੈ ਚਾਹ। ਮਰ ਜਾ, ਕਹਿੰਦੀ ਚਾਹ ਨਹੀਂ ਪੀਣੀ। ਤੁਹਾਡੇ ਹੀ ਸਿਆਪੇ ਹੁਣ ਤੁਸੀਂ ਸਾਡੇ ਪੱਲੇ ਪਾ ਕੇ ਗਏ ਇੰਨੀਆਂ ਸਾਲਾਂ ਤੋਂ ਹੈ ਨਾ ਚਾਹ ਛੁੱਟਦੀ ਮਰ ਜਾਣੀ ਤੇ ਨਾ ਲੈਣਾ ਤੇ ਦੇਣਾ। ਭਾਵੇਂ ਅੰਤਰਾ ਮੇਰਾ ਲੀਵਰ, ਭਾਵੇਂ ਅੰਤਰੇ ਦਵਾਈਆਂ ਦੇਣ ਡਿਆ ਕਿ ਨਾ ਪ੍ਰੀਤੋ ਚਾਹ ਪੀ, ਨਾ ਪੀ। ਆੜੇ ਤੁਸੀਂ ਪੰਗੇ ਪਾ ਕੇ ਗਏ ਨਾ ਚਾਹ ਦੇ, ਇਹ ਤੁਹਾਡੇ ਹੀ ਜੇ। ਕੁਛ ਨਹੀਂ, ਕੁਛ ਨਹੀਂ, ਤੁਝੇ ਨਹੀਂ ਕੁਛ ਬੋਲਾ। ਕਿੱਡੀ ਸ਼ੈਤਾਨ ਗੋਰੀਆ, ਕਹਿੰਦੀ ਕੀ ਕਹਿ ਰਹੀ ਆ। ਓਕੇ, ਹਾਂ, ਕਹਾਂ ਗਰਮੀ ਹੌਟ ਮਿਰਚਾਂ ਲੱਗੀਆਂ ਐਸਾ ਕੀ ਕਹਿੰਦੀ? ਕਹਿੰਦੀ ਗਰਮੀ ਆ, ਐਸਾ ਐਸਾ। ਬੀਚ ਕੌਣ ਸੀ ਬੀਚ? ਛੱਪੜ ਹੀ ਮਰ ਜਾਣੀ, ਬੀਚ ਨਹੀਂ, ਛੱਪੜ ਹੁੰਦਾ ਸਾਡੇ ਇੱਥੇ। ਡੱਡੂ, ਮੱਛੀ, ਸੱਪ ऊपर स्विमिंग करते हैं यहाँ पे। हाँ, हमारे तैरने की चीज नहीं है ये। आ नो स्विमिंग, ਨੋ ਨੋ। ਮੈਨੂੰ ਵੀ ਅੰਗਰੇਜ਼ੀ ਆ ਗਈ ਗੋਰੀ ਨਾਲ ਰਹਿ ਰਹਿ ਕੇ। ਥੋੜ੍ਹੀ ਬਹੁਤੀ। ਕਹਿੰਦੀ ਸਵੀਮਿੰਗ ਕਰਨੀ, ਨੋ ਨੋ ਡਰਟੀ। ਹਾਂ ਹਾਂ, ਓਕੇ ਓਕੇ। ਕਹਿੰਦੀ ਜਾ ਚਾ ਬਾਹਰ ਜਾ ਜਾ, ਤੈਨੂੰ ਹੋਟ ਲੱਗਣ ਡਿਆ। ਮਤਲਬ ਐਸੇ ਇਦਾਂ ਹੁੰਦਾ ਨਾ, ਅਹ ਜਿੱਦਾਂ ਮੈਂ ਜਿੱਦਾਂ ਕੋਈ ਹਿੰਦ ਗੋਰਾ ਆਉਂਦਾ ਆ ਨਾ, ਤੇ ਕਈ ਵਾਰ ਆਪਾਂ ਨੂੰ ਜਦੋਂ ਇੰਗਲਿਸ਼ ਨਹੀਂ ਆਉਂਦੀ, ਆਪਣੀ ਹਿੰਦੀ ਨਿਕਲਣ ਲੱਗ ਪੈਂਦੀ ਹੈ ਨਾ।
ਵੈਰੀ ਨਾਈਸ। ਹਾਂ, ਹਿੰਦੀ ਆ, ਉਹ ਆਪ- ਆਪਾਂ ਸਮਝਦੇ ਵੀ ਹਿੰਦੀ ਬੋਲ ਨਹੀਂ ਸਮਝ ਲੈਂਦਾ ਹੋਊਗਾ ਉਹ।
ਹਾਂਜੀ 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 ਤੇ
ਵੈਰੀ ਬਹੁਤ ਇਹ ਇਹ- ਜਿਵੇਂ ਹੁਣ ਇਹ ਇਹ ਹੈਗਾ ਸਕਿੱਟ, ਇਹ ਤਾਂ ਤੁਸੀਂ ਆਪ ਹੀ ਲਿਖਦੇ ਹੋ, ਇਹ ਵਰਡਿੰਗ ਇਹਦੀ ਸਾਰੀ ਆਪ ਤਿਆਰ ਕਰਦੇ ਹੋ ਔਰ ਫਿਰ ਕਿਵੇਂ ਬੋਲਣਾ ਸਾਰਾ ਕੁਝ ਆਪ ਹੀ ਆਪਦੇ ਡਾਇਰੈਕਟਰ ਹੋ, ਆਪ ਹੀ ਆਪਦੇ ਲੇਖਕ ਹੋ, ਆਪ ਹੀ ਪਰਫਾਰਮਰ, ਆਲ ਇਨ ਵਨ।
ਹਾਂਜੀ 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 ਆਪ ਆਪ ਹਾਂਜੀ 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 ਆਪ ਹੀ ਸਾਰਾ ਕੁਛ। ਹਾਂਜੀ ਹਾਂਜੀ, ਥੋੜਾ ਬਹੁਤਾ ਐਸੇ ਕਰ ਲੈਂਦੇ।
ਨਹੀਂ, ਇਹ ਤਾਂ ਇਹ ਤਾਂ ਇਹ ਤਾਂ ਤੁਹਾਡੇ ਅੰਦਰ ਬਹੁਤ ਬਹੁਤ ਵੱਡੀ ਕਲਾ। ਔਰ ਫਿਰ ਤੁਸੀਂ ਇਹ ਬਲੌਗ ਬਣਾ ਕੇ ਉਹਦੇ ਤੇ ਪਾਉਂਦੇ ਹੋ, ਹਨਾ?
ਹਾਂਜੀ ਹਾਂਜੀ, ਮੈਂ ਫਿਰ ਵੀ
ਇਹ ਇਹ ਬ- ਮੈਂ ਥੋੜਾ ਜਿਹਾ ਮੈਨੂੰ ਤਾਂ ਪਤਾ ਵੀ ਹੈਗਾ, ਮੈਂ ਆਮ ਅ, ਜਿਹੜੇ ਸਾਡੇ ਦਰਸ਼ਕ ਦੇਖ ਰਹੇ, ਇਹ ਬਲੌਗ ਕੀ ਬਲਾ ਹੈਗੀ ਆ?
ਐਕਚੁਅਲੀ ਮੈਂ ਵਲੋਗ ਮਤਲਬ ਜਿੱਦਾਂ ਮੇਰੀਆਂ ਇੱਦਾਂ ਛੋਟੀ ਛੋਟੀਆਂ ਸਕਿੱਟਾਂ ਹੁੰਦੀਆਂ ਆ, ਜਿੱਦਾਂ ਮੈਂ ਇਹ ਹੁਣ ਬਣਾ ਕੇ ਪਾ ਦਿੱਤੀ ਇੱਕ ਦੋ ਮਿੰਟ ਦੀ, ਤਿੰਨ ਮਿੰਟ ਦੀ ਜਾਂ ਚਾਰ ਮਿੰਟ, ਪੰਜ ਮਿੰਟ, ਮੇਰੇ ਇੱਦਾਂ ਇੱਦਾਂ ਛੋਟੀਆਂ ਛੋਟੀਆਂ ਹੁੰਦੀਆਂ ਆ।
ਹਾਂ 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 ਹਾਂ।
ਤੇ ਵਲੋਗਰ ਜਿੱਦਾਂ ਮਤਲਬ ਜਿੱਦਾਂ ਉਹ ਆਪਣੀ ਦੱਸਦੇ ਰਹਿੰਦੇ ਹੁਣ ਅਸੀਂ ਆਹ ਕੀਤਾ, ਆਹ ਕੀਤਾ, ਅਸੀਂ ਇੱਥੇ ਗਏ ਆ, ਪਰ ਮੈਂ ਪਰਸਨਲੀ ਉਹ ਚੀਜ਼ ਨਹੀਂ ਬਣਾਉਂਦੀ।
ਨਹੀਂ, ਤੁਸੀਂ ਆਪਣੀ ਕਲਾ ਤੁਸੀਂ ਆਪਣੀ ਕਲਾ ਕਿਰਤ ਪਾਉਂਦੇ ਹੋ ਉਹਦੇ ਉੱਤੇ।
ਹਾਂ, ਮੈਂ ਆਪਣੀਆਂ ਸਕਿੱਟਾਂ, ਹਾਂਜੀ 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 ਹਾਂਜੀ।
ਇਹ ਇਹਦੇ ਇਹਦੇ ਫਿਰ ਤੁਹਾਡੀ ਤਾਂ ਆਡੀਅੰਸ ਕਾਫੀ ਹੋ ਗਈ ਉਹ ਇਹ ਇਸ ਤਰ੍ਹਾਂ ਤੇ ਦੇਖਣ ਵਾਲੇ ਬਹੁਤ ਲੋਕ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਪਿਆਰ ਕਰਦੇ ਆ, ਬਹੁਤ ਲਾਈਕ ਕਰਦੇ ਆ, ਹਾਂਜੀ।
ਹਾਂ, ਜੇ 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 ਮਤਲਬ ਆਡੀਅੰਸ ਵੱਧ ਹੋਵੇ ਤਾਂ ਉਹਦਾ ਕੋਈ ਮਿਲਦਾ ਮੁਲਦਾ ਵੀ ਆ?
ਹਾਂਜੀ, YouTube ਤੋਂ ਤੁਹਾਨੂੰ ਥੋੜ੍ਹੀ ਬਹੁਤੀ ਆਈ ਜਾਂਦੀ ਹੈ ਇਨਕਮ, ਹਾਂਜੀ, YouTube।
ਆ ਜਾਂਦੀ ਆ ਰੋਜੀ ਰੋਟੀ, ਰੋਟੀ ਰੋਟੀ ਦੀ ਹੋਰ ਕੀ ਮਿਲਦੀ ਰਹਿੰਦੀ ਆ।
ਹਾਂਜੀ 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 ਹਾਂਜੀ।
Very nice.
TikTok 'ਤੇ ਮੇਰੇ ਕਾਫੀ ਫਾਲੋਅਰ ਨੇ, ਕਿਉਂਕਿ ਟਿਕਟੋਕ ਤੋਂ ਸਭ ਤੋਂ ਪਹਿਲਾਂ ਮੈਂ ਉੱਥੋਂ ਸ਼ੁਰੂ ਕੀਤਾ ਸੀਗਾ, ਹਾਂਜੀ।
ਹਾਂਜੀ ਹਾਂਜੀ।
ਤੇ ਤੇ
ਤੇ ਟਿਕਟੌਕ ਵੀ ਦਿੰਦਾ ਹੈਗਾ?
ਨਹੀਂ, ਟਿਕਟੋਕ ਦਿੰਦੇ ਨਹੀਂ ਆ।
ਹਾਂ,
ਉਹਨਾਂ ਦੇ ਇੱਦਾਂ ਆ ਕਿ ਜੇ ਤੁਸੀਂ ਲਾਈਵ 'ਤੇ ਬੈਠਦੇ ਹੋ ਜਾਂ ਤੁਸੀਂ ਉੱਥੇ ਤੁਹਾਨੂੰ ਗਿਫਟ ਵਗੈਰਾ ਦਿੰਦੇ ਆ ਨਾ ਲਾਈਵ 'ਤੇ, ਤੁਸੀਂ ਕਿੰਨੇ ਘੰਟੇ ਬੈਠਣਾ ਪੈਂਦਾ ਆ ਉੱਥੇ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਬੈਠਾਂ।
ਓਕੇ ਓਕੇ। ਹਾਂ,
ਜਾਂ ਤੁਹਾਨੂੰ ਕੋਈ ਹੋਰ ਆਉਂਦੀਆਂ ਰਹਿੰਦੀਆਂ ਵਾ
ਹਮ।
ਐਡ ਵਗੈਰਾ ਕਿ ਤੁਸੀਂ ਇਹ ਦਿਓ ਅਤੇ ਫਿਰ ਤੁਹਾਨੂੰ ਇੱਦਾਂ, ਪਰ ਮੈਂ ਹਾਂਜੀ ਹਾਂਜੀ ਹਾਂਜੀ, ਆਫਰਸ ਆਉਂਦੀਆਂ ਰਹਿੰਦੀਆਂ, ਹਾਂਜੀ।
ਉਹ ਤੁਹਾਡਾ ਦੇਖ ਕੇ ਕਈ ਤੁਹਾਨੂੰ ਰੋਲ ਮਿਲ ਜਾਂਦੇ ਐਡਵਰਟਾਈਜ਼ਮੈਂਟ ਦੇ ਵਿੱਚ ਜਾਂ ਨਾਟਕਾਂ ਦੇ ਬਹੁਤ ਸਾਰੇ ਨਾਟਕਾਂ ਦੇ ਵਿੱਚ ਦੇਖਦੇ ਆ ਵੀ ਜਿਹੜੇ ਜਾਂ ਫਿਲਮਾਂ ਦੇ ਵਿੱਚ ਜਿਹੜੇ ਐਕਟਰ ਲਏ ਹੁੰਦੇ ਆ, ਉਹ ਪਹਿਲਾਂ ਬਲੌਗਰ ਹੁੰਦੇ ਆ, ਪਹਿਲਾਂ ਉਹ ਇਸ ਤਰ੍ਹਾਂ ਦਾ ਹੀ ਕੰਮ ਕਰਦੇ, ਉਹ ਮਤਲਬ ਉਹਨਾਂ ਦੀ ਨਿਗਾਹ ਚੜ੍ਹਦੇ ਆ, ਫਿਲਮਾਂ ਵਾਲਿਆਂ ਦੀ ਨਿਗਾਹ ਚੜ੍ਹ ਜਾਂਦੇ ਆ।
ਹਾਂਜੀ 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 ਹੂੰ ਹੂੰ ਹਾਂਜੀ
ਅਤੇ ਤੁਸੀਂ ਜਿਹੜਾ ਹੈਗਾ ਮੇਰੇ ਖਿਆਲ ਇਹਦੇ ਵਿੱਚ ਟਿਕਟੋਕ ਦੇ ਵਿੱਚ ਤਾਂ ਕੁਛ ਲਿਮਟ, ਟਾਈਮ ਦੀ ਵੀ ਲਿਮਟ ਆ ਵੀ ਇੰਨੇ ਐਡਾ ਕੀ ਪਾ ਸਕਦੇ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ।
YouTube ਦੇ ਵਿੱਚ ਤਾਂ ਜਿੱਡਾ ਮਰਜ਼ੀ ਲੰਬਾ।
ਨਹੀਂ, ਹੁਣ ਮੈਨੂੰ ਲੱਗਦਾ ਟਿਕਟੋਕ 'ਤੇ ਵੀ ਹੋ ਗਿਆ ਟਾਈਮ ਚਾਰ ਪੰਜ ਮਿੰਟ ਦਾ।
ਅੱਛਾ, ਚਾਰ ਮਿੰਟ ਦਾ ਕਰਦਾ।
ਹਾਂਜੀ ਹਾਂਜੀ
ਪਹਿਲਾਂ ਤਾਂ ਮੇਰਾ ਖਿਆਲ ਮਿੰਟ ਤੋਂ ਵੀ ਘੱਟ ਹੀ ਹੁੰਦਾ ਸੀ।
ਹਾਂਜੀ, ਮਿੰਟ ਸੀਗਾ, ਥਰਟੀ ਸੈਕਿੰਡ ਸੀਗੇ ਪਹਿਲਾਂ, ਉਹ ਵੀ ਮੈਂ ਬਣਾਉਂਦੀ ਰਹੀ, ਫਿਰ ਦੋ ਮਿੰਟ ਦੀ ਆਪਸ਼ਨ ਆਉਣ ਲੱਗ ਪਈ, ਹੁਣ ਤਿੰਨ ਚਾਰ ਮਿੰਟ ਦੀ ਵੀ ਆਪਸ਼ਨਸ ਆਉਂਦੀ ਆ।
ਹਾਂਜੀ ਹਾਂਜੀ। ਹੂੰ ਹੂੰ। ਅੱਛਾ, ਜਿਹੜੇ ਹੁਣ ਆਹ ਗੋਰੀ ਵਾਲੀ ਤੁਸੀਂ ਸਕਿੱਟ, ਇਸ ਤਰ੍ਹਾਂ ਦੀ ਕੋਈ ਹੋਰ ਸਕਿੱਟ ਵੀ ਤੁਹਾਡੇ ਹੁਣ ਚੇਤੇ ਦੇ ਵਿੱਚ ਹੈਗੀ ਆ? ਜੇ ਨਿੱਕੀ ਜਿਹੀ ਕਰਨੀ ਹੋਵੇ, ਦਿਖਾਉਣੀ ਹੋਵੇ, ਉਹ ਮੈਂ ਬੜੀ ਇੰਜੋਏ ਕਰੀ ਆ।
ਹਾਂਜੀ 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 ਹਾਂਜੀ, ਜ਼ਰੂਰ। ਸਕਿੱਟਾਂ ਤਾਂ ਬਹੁਤ ਨੇ ਅਤੇ ਮੈਂ ਹੁਣ ਕੁਛ ਸੋਚਦੀ ਹਾਂ।
ਹੂੰ, ਕੋਈ ਕੋਈ ਇੱਕ ਜਿਹੜੀ ਵੀ ਦਿਮਾਗ 'ਚ ਆਵੇ ਮਿੰਟ ਦੋ ਮਿੰਟ ਦੀ।
ਹਾਂਜੀ ਹਾਂਜੀ। ਮੇਰਾ ਜ਼ਿਆਦਾ ਹੁੰਦਾ ਆ, ਮੈਂ ਸਿਰ ਦੁਪੱਟਾ ਲੈ ਕੇ ਇਹ ਮੇਰਾ।
ਹਾਂਜੀ, ਠੀਕ ਆ।
ਹਾਂਜੀ। ਬਹਿ ਜਾ ਭੈਣੇ, ਲੈ ਤੈਨੂੰ ਮੈਂ ਕੱਲ੍ਹ ਦੀ ਗੱਲ ਦੱਸਾਂ ਭੈਣੇ, ਜਦੋਂ ਅਸੀਂ ਗਈਆਂ ਨਾ ਪੈਲੇਸ 'ਚ, ਮੈਂ ਇੰਨਾ ਟੋਰ ਕੱਢਿਆ, ਮੈਂ ਇੰਨਾ ਟੋਰ ਸੋਰ ਕੱਢ ਕੇ ਗਈ ਭੈਣ, ਜਠਾਣੀਆਂ ਦਰਾਣੀਆਂ ਤੇ ਸੜ ਕੇ ਹੀ ਸਵਾਹ ਹੋ ਗਈਆਂ।
ਹੂੰ।
ਜਦੋਂ ਮੈਂ ਮਾਰੀ ਨਾ ਐਂਟਰੀ ਪੈਲੇਸ 'ਚ, ਹੈਂ, ਤੇ ਸਾਰੇ ਕੁੜੇ ਹੈਰਾਨ ਰਹਿ ਗਏ ਹੈਂ ਕਿ ਹਾਏ ਪ੍ਰੀਤੋ ਐਡੀ ਸੋਹਣੀ ਬਣ ਬਣ ਕੇ ਆਈ ਕਿਤੇ, ਵੇਖ ਲਾ। ਪਰ ਝੂਠੇ ਮੂੰਹ ਕਿਸੇ ਨੇ ਤਾਰੀਫ ਨਹੀਂ ਕੀਤੀ, ਸੜ ਕੇ ਸਵਾਹ ਹੋ ਗਈਆਂ। ਹੂੰ ਹੋਰ ਤੇ ਛੱਡ, ਆ ਸੱਬੂ ਦਾ ਪਾਪਾ ਵੇਖ ਲਾ ਮੇਰੇ ਨਾਲ ਗਿਆ ਹੈ, ਇੱਕ ਵਾਰੀ ਨਹੀਂ ਇਹਨੇ ਕਿਤੇ ਫੋਟੋ ਲਵਾਈ ਮੇਰੇ ਨਾਲ ਕਿ ਆ ਜਾ ਪ੍ਰੀਤੋ ਫੋਟੋ ਲਾਈਏ, ਹੈਂ।
ਗੁਰੂ ਕਿਤੇ ਲੋਕੀ ਕਿਤੇ ਆਪਣੀਆਂ ਘਰ ਵਾਲਿਆਂ ਦੇ ਨਾਲ ਜਾ ਜਾ ਕੇ ਫੋਟੋਆਂ ਲਵਾਉਣ, ਹੁਣ ਡੀ ਪੀ 'ਚ ਪਾਉਣੀਆਂ ਅਗਲੀਆਂ ਨੇ, ਤੇ ਇਹ ਇਹ ਤੇ ਲੁੱਕਦਾ ਹੀ ਰਹਿੰਦਾ ਹੈ। ਮੈਂ ਸਗੋਂ ਇਹਨੂੰ ਇਸ਼ਾਰੇ ਕਰਾਂ ਵੀ ਆ ਜਾ ਮੇਰੇ ਨਾਲ ਵੀ ਇੱਕ ਅੱਧੀ ਫੋਟੋ ਲਵਾ ਲਾ, ਐਦਾਂ ਦਾ ਹੀ ਓਏ ਹੈ। ਤੇ ਲੋਕਾਂ ਦੀਆਂ ਬੁੱਢੀਆਂ ਦੇ ਮਗਰ ਮਗਰ, ਭਾਬੀ ਜੀ ਤੁਸੀਂ ਕੋਕਾ ਰੋਲਾ ਲੈਣਾ ਹੈ, ਤੁਸੀਂ ਪੈਪਸੀ ਪੀਣੀ ਹੈ, ਫਲਾਨਾ ਤੇ ਢੀਂਗੜਾ, ਤੇ ਆਪਣੀ ਘਰਵਾਲੀ ਨੂੰ ਪੁੱਛਿਆ ਤੱਕ ਨਹੀਂ ਇਹਨੇ ਹੈਂ। ਐਦਾਂ ਦੇ ਭੈਣ ਜੀ ਹੁਣ ਵੇਲਾ ਬੰਦੇ ਵੀ ਕਿਸੇ ਕਿਸੇ ਨੂੰ ਚੰਗੇ ਮਿਲਦੇ ਕਿ ਨਹੀਂ? ਹਾਂ, ਇਹ ਬਸ ਇੱਦਾਂ ਹੀ ਕਰਦਾ, ਲੋਕਾਂ ਦੇ ਸੜਨਾ ਸੜਨਾ। ਮੇਰਾ ਤੇ ਆਪਣਾ ਘਰ ਵਾਲਾ ਹੀ ਵੀ ਇੱਦਾਂ ਦਾ, ਬਾਹਰ ਜਾ ਕੇ ਇੱਦਾਂ ਹੀ ਆ। ਹੂੰ।
So very nice, very nice.
ਹਾਂਜੀ ਹਾਂਜੀ।
ਤੁਸੀਂ ਨੇਚਰਲ ਹੋ। ਇੱਕ ਇਹ ਇੱਕ ਇਹ ਕਲਾ ਕਈਆਂ ਦੇ ਵਿੱਚ ਨਾ ਨਾ ਬਣਾਉਟੀ ਜਿਹੀ ਲੱਗਦੀ ਆ, ਪਰ ਜਦੋਂ ਤੁਸੀਂ ਕਰਦੇ ਹੋ ਤਾਂ ਐਂ ਲੱਗਦਾ ਵੀ you are made for it. ਅੱਛਾ, ਹੁਣ ਆ ਆ ਜਿਹੜਾ ਤੁਸੀਂ ਹੁਣ ਵਾਲਾ ਸਕਿੱਟ ਕੀਤਾ ਹੈਗਾ, ਅ, ਕੀ ਤੁਹਾਡੇ ਹਸਬੈਂਡ ਸੱਚੀ ਇਉਂ ਕਰਦੇ ਆ ਜਾਂ
ਨਹੀਂ ਨਹੀਂ ਨਹੀਂ, ਇਹ ਤਾਂ- ਹਾਂਜੀ।
ਇਹ ਜਿਵੇਂ ਹੁਣ ਤੁਸੀਂ ਆ ਕਰਦੇ ਹੋ ਨਾਟਕ ਵੱਲ ਆਉਂਦੇ ਹੋ ਜਾਂ ਗਾਇਕੀ ਵੱਲ, ਅ, ਤੁਹਾਡੇ ਅਮ, ਪਰਿਵਾਰ ਵੱਲੋਂ ਕਿਵੇਂ ਤੁਹਾਨੂੰ ਸਪੋਰਟ ਹੈਗੀ ਆ?
ਹਸਬੈਂਡ ਵੱਲ ਇਹਨਾਂ ਤੋਂ ਪੂਰੀ ਫੁੱਲ ਸਪੋਰਟ ਆ, ਕਿਉਂਕਿ ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਆਪਣੇ ਪਾਰਟਨਰ ਵੱਲੋਂ, ਸਪਾਊਸ ਵੱਲੋਂ ਸਪੋਰਟ ਨਹੀਂ ਨਾ ਹੈਗੀ, ਤੁਸੀਂ ਨਹੀਂ ਕਰ ਸਕਦੇ ਕੁਝ, ਹੈ ਨਾ?
ਹੂੰ ਹੂੰ ਬਿਲਕੁਲ।
ਜੇ ਕਰੋਗੇ ਵੀ ਤੇ ਉਹ ਮਜ਼ਾ ਨਹੀਂ ਆਉਣਾ ਤੁਹਾਨੂੰ, ਹੈ ਨਾ?
ਹਾਂ ਹੂੰ ਹੂੰ ਹੂੰ
ਤਾਂ ਕਿਉਂਕਿ ਸਟ੍ਰੈਸ ਟੈਨਸ਼ਨ ਰਹਿਣੀ ਆ ਵੀ ਮੈਂ, ਹੈ ਨਾ, ਵੀ ਉਹ ਮੈਨੂੰ ਮਨਾ ਕਰਦੇ ਆ ਜਾਂ ਪਿੱਛੇ ਵੀ ਜਾਣਾ।
ਹੂੰ
ਔਰ ਇੱਕ ਆਰਟਿਸਟ ਤੇ ਮੈਨੂੰ ਲੱਗਦਾ ਤਾਂ ਹੀ ਆਪਣੀ ਫੁੱਲ ਪਰਫੋਰਮੈਂਸ ਦੇ ਪਾਉਂਦਾ ਜਦੋਂ ਉਹਦਾ ਮਾਈਂਡ ਐਨ ਵਧੀਆ ਰਿਲੈਕਸ ਹੋਵੇ, ਫ੍ਰੀ ਆ, ਹੈ ਨਾ?
ਫ੍ਰੀ ਆ। ਹੂੰ
ਤੇ ਉਹਨਾਂ ਵੱਲੋਂ ਫੁੱਲ ਸਪੋਰਟ ਆ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਮੈਨੂੰ ਇਹ ਬਚਪਨ ਤੋਂ ਸ਼ੌਂਕ ਆ ਤੇ ਇਹ ਨਾ ਮੈਨੂੰ ਤੁਸੀਂ ਮਨਾ ਨਾ ਕਰਿਓ, ਹੋਰ ਭਾਵੇਂ ਮੈਂ ਕੁਛ ਨਹੀਂ ਕਰਦੀ ਕਰਾਂ ਨਾ ਕਰਾਂ, ਪਰ ਇਹ ਤੇ ਮੈਂ ਕਰਨਾ ਹੀ ਕਰਨਾ ਆ।
ਹੂੰ <laughs> ਅਹ, ਹੂੰ,
ਸੋ ਪੂਰੀ ਫੁੱਲ ਸਪੋਰਟ ਆ।
ਹਾਂ। ਅ, ਅ, ਤੁਸੀਂ ਫਿਰ ਉਹਨਾਂ ਨਾਲ ਵੀ ਤੇ ਬੱਚਿਆਂ ਨਾਲ ਵੀ ਡਰਾਮੇ ਕਰੀ ਜਾਂਦੇ ਹੋਵੋਗੇ ਦਿਨੇ ਸਾਰੀ ਦਿਹਾੜੀ?
<laughs> ਬੱਚੇ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਇੱਥੋਂ ਦੇ, ਉਹ ਤੇ ਘਰ ਦੀ ਮੁਰਗੀ ਦਾਲ ਬਰਾਬਰ, ਉਹਨਾਂ ਤੋਂ ਆਪ ਖਵਾਉਣਾ ਪੈਂਦਾ ਆ ਵੇਖੋ, ਤੇ ਉਹ ਤੇ ਨਹੀਂ ਪਸੰਦ ਕਰਦੇ ਜਾਂ ਕਿੱਦਾਂ, ਸਮਟਾਈਮ ਵੇਖ ਲੈਂਦੀ ਆ ਬੇਟੀ, ਤੇ ਹਾਂ ਘਰ ਚੱਲਦਾ ਰਹਿੰਦਾ ਹੈ ਮਜ਼ਾਕ।
ਅ, ਅ, ਹੂੰ ਹੂੰ। ਨਹੀਂ, ਬਹੁਤ ਵਧੀਆ, ਤੁਸੀਂ ਇੰਜੋਏ ਕਰਦੇ ਹੋ।
ਹਾਂਜੀ
ਤੇ ਦੂਸਰਾ, ਜਿਸ ਤਰ੍ਹਾਂ ਹੁਣ ਨਾਟਕ ਦੀ ਗੱਲ, ਤੁਸੀਂ ਇੱਥੇ ਆ ਕੇ ਅ, ਨਾਟਕ ਦੇ ਵਿੱਚ ਸੋਹਣੇ ਰੋਲ ਕਰੇ ਆ, ਅ, ਗੁਰਦੀਪ ਆਰਟਸ ਅਕੈਡਮੀ ਵੱਲੋਂ ਅ, ਉਹਨਾਂ ਦੇ ਇੱਕ ਮੰਨ ਲਓ ਤੁਸੀਂ ਮੇਨ ਮੈਂਬਰ ਬਣ ਚੁੱਕੇ ਹੋ ਹੁਣ ਉਹਨਾਂ ਦੀ ਟੀਮ ਦੇ।
ਹਾਂਜੀ
ਅਮ, ਅੱਗੇ ਹੁਣ ਅ, ਕੋਈ ਹੋਰ ਨਾਟਕ ਅ, ਤਿਆਰ ਹੋ ਰਹੇ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਪਾਰਟ ਕਰਨਾ, ਜਾਂ ਅੱਗੇ ਤੁਹਾਨੂੰ ਕਿਤੇ ਅ, ਫਿਲਮਾਂ ਵੱਲੋਂ ਜਾਂ ਅ, ਆਪਣੇ ਟੀ ਵੀ ਵੱਲੋਂ ਕੋਈ ਆਫਰ?
ਹਾਂਜੀ। ਮੈਨੂੰ ਲਾਸਟ ਵੀਕ ਮੈਂ ਸ਼ਾਰਟ ਮੂਵੀ ਕੀਤੀ ਸੀ ਰਾਣਾ ਰਣਬੀਰ ਜੀ ਦੇ ਨਾਲ, ਹਨਾ, ਉਹਨਾਂ ਵੱਲੋਂ ਮੈਨੂੰ ਆਫਰ ਆਈ ਸੀਗੀ, ਪੰਜਾਬੀ ਸੀ ਉਹਨਾਂ ਦੀ, ਹਜੇ ਆਈ ਨਹੀਂ ਆ।
ਅੱਛਾ ਅੱਛਾ। ਹਾਂਜੀ। ਹਾਂ ਹੂੰ ਹੂੰ।
ਤੇ ਹਾਂਜੀ, ਉਹਨਾਂ ਨੇ ਮੈਨੂੰ ਐਜ਼ ਏ ਆਪਣੀ ਵਾਈਫ ਦਾ ਵਿੱਚ ਦਿੱਤਾ ਸੀਗਾ ਰੋਲ ਵਿੱਚ।
ਅੱਛਾ ਅੱਛਾ ਅੱਛਾ।
ਹਾਂਜੀ, ਤੇ ਸੋ ਉਸ ਤੋਂ ਬਾਅਦ ਫਿਰ ਇੱਕ ਪ੍ਰੋਜੈਕਟ ਅਸੀਂ ਬਣਾ ਰਹੇ ਹਾਂ, ਅਜੇ ਪਾਇਲਟ ਬਣਾ ਕੇ ਭੇਜਿਆ ਆ ਨੈਟਫਲਿਕਸ ਵਾਸਤੇ, ਤੇ ਦੇਖੋ ਜੇ ਉਹ ਹੋ ਜਾਂਦਾ ਹੈ ਫਿਰ ਉਹਦੀ ਸ਼ੂਟਿੰਗ ਸਾਡੀ ਸਟਾਰਟ ਹੋਏਗੀ।
ਹਾਂ। ਹਾਂ ਹੂੰ ਹੂੰ। ਤੇ
ਤੇ ਗੁਰਦੀਪ ਭੁੱਲਰ ਜੀ ਦੇ ਨਾਲ ਅਗਸਤ ਵਿੱਚ ਜਿਹੜਾ ਆ ਰਿਹਾ ਹੈ ਬਰੰਗ ਚਿੱਠੀਆਂ ਫਿਰ।
ਮੇਰਾ ਖਿਆਲ ਆ ਇਹ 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 ਹੈਗਾ ਅਗਸਤ ਦੇ ਵਿੱਚ।
ਹਾਂਜੀ, ਅਗਸਤ ਤੀਹ ਇਕੱਤੀ ਨੂੰ ਆ।
ਅ- ਹਾਂਜੀ,
ਤੀਹ ਨੂੰ ਕ- ਅਹ ਉੱਥੇ ਹੈਗਾ ਵਾ ਕਲੋਨਾ, ਕਲੋਨਾ ਆ, ਤੇ ਇਕੱਤੀ ਨੂੰ ਫਿਰ ਇੱਥੇ ਆ ਸਰੀ ਵਿੱਚ।
ਕਲੋਨੇ, ਹਾਂ। ਇਕੱਤੀ ਨੂੰ ਇੱਥੇ ਅ, ਸਰੀ ਦੇ ਮੇਰੇ ਖਿਆਲ ਬੈਲ ਸੈਂਟਰ ਦੇ ਵਿੱਚ,
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਦੂਸਰੇ ਜਿਹੜੇ ਆਪਣੇ ਆਰਟ ਸੈਂਟਰ ਹੈਗਾ ਨਾ, ਆਰਟ ਸੈਂਟਰ 'ਚ।
ਆਰਟ ਸੈਂਟਰ, ਅੱਛਾ, ਬੇਅਰ ਕ੍ਰੀਕ ਵਾਲਾ ਜਿਹੜਾ ਆਰਟ ਸੈਂਟਰ ਦਾ ਜਿਹੜਾ ਮੇਨ ਮੇਨ ਹਾਲ ਜਿਹੜਾ ਉਹਦੇ ਉਹਦੇ ਵਿੱਚ ਹੋਊਗਾ।
ਹਾਂਜੀ, ਬੇ ਕਰੀਕ ਵਾਲਾ। ਹਾਂਜੀ ਹਾਂਜੀ ਹਾਂਜੀ, ਉੱਥੇ ਹੈ।
ਹਾਂ, ਪਰ ਅਸੀਂ ਦੇਖਿਆ ਉਹ ਨਾਟਕ, ਬਹੁਤ ਬੜਾ ਕਮਾਲ ਦਾ ਨਾਟਕ ਆ।
ਹਾਂਜੀ ਹਾਂਜੀ
ਤੇ ਮੈਂ ਤਾਂ ਉਹਦੇ ਉਹਦੇ ਜਿਹੜਾ ਪ੍ਰੋਸੈਸ ਜਦੋਂ ਤੁਸੀਂ ਪ੍ਰੈਕਟਿਸ ਵੀ ਕਰਦੇ ਸੀ ਉਹਦੇ ਵਿੱਚ ਵੀ ਸ਼ਾਮਲ ਰਿਹਾ ਹੈਗਾ।
ਹਾਂਜੀ ਹਾਂਜੀ
ਤੇ ਵਾਹਵਾ ਚੰਗੀ ਗੱਲ ਆ ਵੀ ਤੁਸੀਂ ਅਮ, ਗੁਰਦੀਪ ਵਰਗੇ ਡੈਡੀਕੇਟਡ ਬੰਦੇ ਇੱਥੇ ਹੈਗੇ ਨੇ, ਅ, ਔਰ ਤੁਸੀਂ ਉਹਨਾਂ ਨੂੰ ਵੀ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਆ।
ਹਾਂਜੀ ਹਾਂਜੀ
ਚੰਗਾ ਆਰਟਿਸਟ ਕਿਹੜਾ ਛੇਤੀ ਮਿਲ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਮੈਂ ਕਹਿੰਦੀ ਉਹਨਾਂ ਦੇ ਸਦਕੇ ਮੈਨੂੰ ਪਤਾ ਨਹੀਂ ਸੀਗਾ ਇੱਥੇ ਮੈਂ ਆਉਣਾ ਤੇ ਚਾਹੁੰਦੀ ਸੀ, ਮੈਂ ਹੁਣ ਵੀ ਚਾਹੁੰਦੀ ਵੱਧ ਤੋਂ ਵੱਧ ਕੰਮ ਕਰਾਂ, ਵੱਧ ਤੋਂ ਵੱਧ ਮੈਨੂੰ ਡਰਾਮੇ ਮਿਲਣ, ਹੈ ਨਾ।
ਹੂੰ ਹੂੰ
ਇਹ ਮੈਨੂੰ ਗੁਰਦੀਪ ਭੁੱਲਰ ਜੀ ਸਰ ਬਾਰੇ ਮੈਨੂੰ ਪਤਾ ਨਹੀਂ ਸੀਗਾ। ਮੇਰਾ ਕੋਈ ਫੈਨ ਸੀਗੇ, ਮੈਨੂੰ ਕੋਸਕੋ 'ਚ ਮਿਲੇ ਅਤੇ ਉਹ ਮੇਰੀਆਂ ਵੀਡੀਓ ਦੇਖਦੇ ਹੁੰਦੇ ਸੀ।
ਹੂੰ ਹੂੰ।
ਉਹਨਾਂ ਨੇ ਮੈਨੂੰ ਇਹਨਾਂ ਦਾ ਨੰਬਰ ਦਿੱਤਾ ਸੀਗਾ, ਕਹਿੰਦੇ ਤੁਸੀਂ ਸ਼ੌਂਕ ਰੱਖਦੇ ਹੋ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਮੈਂ ਤਾਂ ਚਾਹੁੰਦੀ ਹਾਂ ਵੀ ਮੈਨੂੰ ਕੋਈ ਲਵੇ, ਹੈ ਨਾ।
ਹਾਂ ਹਾਂ
ਅਤੇ ਫਿਰ ਉਹਨਾਂ ਨੇ ਨੰਬਰ ਦਿੱਤਾ, ਫਿਰ ਮੈਂ ਸਰ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨੇ ਦੇਖਿਆ ਮੇਰੀਆਂ ਵੀਡੀਓ ਵਗੈਰਾ, ਫਿਰ ਅਤੇ ਇਹਨਾਂ ਨੂੰ ਪਸੰਦ ਆਇਆ, ਫਿਰ ਇਹਨਾਂ ਨੇ ਮੈਨੂੰ ਇਹ ਰੋਲ ਦਿੱਤਾ। ਔਰ ਬਹੁਤ ਹੀ ਚੰਗੇ ਇਨਸਾਨ ਜਦੋਂ ਕਹਿ ਲਓ ਵੀ ਇਹਨਾਂ ਨੇ ਬਹੁਤ ਕੁਛ ਸਿਖਾਇਆ ਵੀ ਹੈ ਸਾਨੂੰ।
ਹਾਂ ਹਾਂ। ਬਹੁਤ ਉਹ ਕਿਉਂਕਿ ਉਹ ਉਹ ਨਾ he is a social person.
ਹਾਂਜੀ ਹਾਂਜੀ ਹਾਂਜੀ
ਉਹ ਐਂਟਰਟੇਨਮੈਂਟ ਲਈ ਹੀ ਤਾਂ ਡਰਾਮੇ ਕਰਦੇ ਹੀ ਕਰਦੇ ਨੇ, ਪਰ ਉਹਨਾਂ ਦੀ ਹਰ ਇੱਕ ਅ, ਜਿਹੜੀ ਪ੍ਰੋਡਕਟ ਆ ਉਹਦੇ ਵਿੱਚ ਮੈਸੇਜ ਜ਼ਰੂਰ ਹੁੰਦਾ ਹੈਗਾ।
ਹਾਂਜੀ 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 ਹਾਂਜੀ, ਜ਼ਰੂਰ, ਬਹੁਤ ਵਧੀਆ।
ਅ, ਬੜੀਆਂ ਸੋਹਣੀਆਂ ਚੀਜ਼ਾਂ ਫਿਲਮਾਂ ਵੀ।
ਹਾਂਜੀ
ਅ, ਬਾਕੀ ਤੁਸੀਂ, ਮੈਂ ਚਾਹਾਂਗਾ ਕੋਈ ਹੋਰ ਗੀਤ ਦੇ ਬੋਲ, ਜਿਹੜਾ ਵੀ ਤੁਹਾਡੇ ਆਪਦੇ ਮਨਪਸੰਦ ਦਾ ਗੀਤ ਅ, ਅ, ਕੋਈ ਕੋਈ ਵੀ ਅ, ਸਾਂਝਾ ਕਰੋ।
ਹਾਂਜੀ, ਮੈਂ
ਅ, ਹਾਂ ਜ਼ਰੂਰ, ਬਿਲਕੁਲ ਬਿਲਕੁਲ ਸੁਣੋ।
ਇੱਕ ਦੋ ਲਾਈਨਾਂ ਮੈਂ, ਹਾਂਜੀ, ਕਦੇ ਤੇ ਹੱਸ ਬੋਲ ਵੇ ਨਾ ਜਿੰਦ ਸਾਡੇ ਰੋਲ ਵੇ, ਕਦੇ ਤੇ ਹੱਸ ਬੋਲ ਵੇ ਨਾ ਜਿੰਦ ਸਾਡੀ ਰੋਲ ਵੇ, ਵੇ ਆ ਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ, ਵੇ ਆ ਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ, ਨਾ ਦੁੱਖਾਂ ਨਾਲ ਤੋਲ ਵੇ, ਨਾ ਜਿੰਦ ਸਾਡੀ ਰੋਲ ਵੇ, ਕਦੇ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਬਹੁਤ ਵਧੀਆ। ਤੁਸੀਂ ਗਾਉਂਦੇ ਹੀ ਸੋਹਣਾ ਨਹੀਂ, ਤੁਹਾਡੀ ਸਿਲੈਕਸ਼ਨ ਵੀ ਬੜੀ ਸੋਹਣੀ ਹੈ, ਗੀਤਾਂ ਦੀ ਸਿਲੈਕਸ਼ਨ ਵੀ ਬੜੀ ਵਧੀਆ ਹੈਗੀ ਆ।
Thank you very much, thank you ਜੀ,
ਅਹ ਪ੍ਰੀਤ ਜੀ ਤਾਂ ਕਰਦਾ ਵੀ ਤੁਹਾਡੇ ਨਾਲ ਬ- ਗੱਲਾਂ ਕਰੀ ਜਾਵਾਂ, ਤੁਹਾਡੇ ਸਕਿੱਟ ਤੇ ਗੀਤ ਸੁਣੀ ਜਾਈਏ, ਪਰ ਜਿਵੇਂ ਕਹਿੰਦੇ ਹੁੰਦੇ ਸਮਾਂ ਤੁਰਦਾ ਜਾਂਦਾ, ਸਮੇਂ ਦੇ ਨਾਲ ਰਹਿਣਾ ਪੈਂਦਾ। ਤੁਸੀਂ ਅੱਜ ਆਏ, ਬੜੀਆਂ ਖੂਬਸੂਰਤ ਗੱਲਾਂ ਬਾਤਾਂ, ਬੜਾ ਹੀ ਐਂਟਰਟੇਨਿੰਗ ਗੱਲਾਂ ਕੀਤੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਭਵਿੱਖ ਲਈ ਤੁਹਾਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ।
thank you very ਮਚ ਤੁਹਾਡੀ ਚੈਨਲ ਪੰਜਾਬੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਤੇ thank you very much ਸਾਰਿਆਂ ਦਾ ਜੀ।
ਅੱਜ ਇਸੇ ਦੇ ਨਾਲ ਅੱਜ ਦੇ ਪ੍ਰੋਗਰਾਮ ਨੂੰ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫਿਰ ਮਿਲਦੇ ਹਾਂ, ਉਦੋਂ ਤੱਕ ਸਾਡਾ, ਤੁਹਾਡਾ, ਸਾਰਿਆਂ ਦਾ ਰੱਬ ਰਾਖਾ।